ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਦੋਸਤੋ, ਆਪਣਾ ਮੋਬਾਈਲ ਨੰਬਰ ਇਕਾਨਵੇਂ ਇੱਕ ਸੌ ਬਵੰਜਾ ਪੈਂਹਠ ਸੱਤ ਸੌ ਨੱਬੇ। ਦੋਸਤੋ, ਅੱਜ ਦੀ ਵੀਡੀਓ ਆਪਾਂ ਪਿੰਡ ਧੌਲਾ ਤੋਂ ਕਵਰ ਕਰ ਰਹੇ ਹਾਂ। ਐਡਰੈਸ ਤੇ ਜਾਣਕਾਰੀ ਆਪਾਂ ਵੀਰਾਂ ਤੋਂ ਪੁੱਛ ਕੇ ਰਹੇ ਹਾਂ। ਬਾਈ ਸਤਿ ਸ੍ਰੀ ਅਕਾਲ, ਨਾਮ ਐਡਰੈਸ ਕਨਫਰਮ ਕਰਵਾ ਦਿਓ ਵੀਰੇ।
ਸਤਿ ਸ਼੍ਰੀ ਅਕਾਲ ਬਾਈ। ਨਾਮ ਦਰਸ਼ਨ, ਪਿੰਡ ਧੌਲਾ ਬਾਈ, ਜ਼ਿਲ੍ਹਾ ਬਰਨਾਲਾ।
ਨਾਮ ਦਰਸ਼ਨ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਤੇ ਆਪਣਾ ਕੰਮ ਦਰਸ਼ਨ ਵਪਾਰ ਦਾ ਨਾ ਵੀਰੇ।
ਹਾਂਜੀ, ਵਪਾਰ ਦਾ ਬਾਈ।
ਤੇ ਜਿਹੜੀ ਵੀਰੇ ਆਪਾਂ ਸਕਰੀਨ ਤੇ ਝੋਟੀ ਦੇਖੀ ਨੇ, ਕਿੰਨਵਾਂ ਸੂਆ ਸੂਈ ਹੋਈ ਹੈ?
ਦੂਜਾ ਸੂਆ ਸੂਈ ਆ ਬਾਈ।
ਸੂਈ ਹੈ ਨਾ ਵੀਰੇ?
ਹਾਂਜੀ ਬਾਈ।
ਮਗਰ ਬੱਚਾ ਕੀ ਹੈ?
ਕੱਟੀ ਆ ਬਾਈ।
ਕਹਿ ਕਿੰਨੇ ਦਿਨਾਂ ਦਾ ਸੂਆ ਹੈ?
ਬਾਈ ਵੀਹ ਤੋਂ ਬਾਈ ਦਿਨ ਹੋ ਗਏ ਹੋਣਗੇ, ਪੱਚੀ ਦਾ ਮੰਨ ਲਓ।
ਤੇ ਦੁੱਧ ਹਾਜ਼ਰ ਕਿੰਨਾ ਹੁਣ?
ਆਪਾਂ ਚੌਦਾਂ ਕਿਲੋ ਬਣ ਕੇ ਨਾ ਬਾਈ, ਬਾਰਾਂ ਕਿਲੋ ਬਣਾ ਕੇ ਦੇ ਥੋੜਾ ਉੱਪਰਾਂ ਕਰ ਗਈ ਆ ਕੇ।
ਦੋਸਤੋ, ਦੁੱਧ ਵੀਰ ਕਹਿੰਦਾ ਵੀ ਆਪਾਂ ਚੌਦਾਂ ਕਿਲੋ ਮਿਣ ਕੇ ਲਿਆ, ਘਰ ਦਾ ਉੱਪਰਾ ਕਰ ਗਈ। ਹੁਣ ਬਾਰਾਂ ਕਿਲੋ ਵੀਰ ਦੇ ਘਰੋਂ ਦੋਸਤੋ ਤੁਸੀਂ ਮਿਣ ਕੇ ਲਿਆ ਸਕਦੇ ਹੋਗੇ। ਫੁੱਲ ਵੱਡਾ ਕੱਦ ਕਾਠ, ਚੋਣ ਚਵਾ ਦੀ ਹੈਗੀ ਨੇ ਇੱਕ ਨੰਬਰ। ਬੱਚਾ ਲਾ ਕੇ ਝੋਟੀ ਆਪਣੀ ਪਸਮਾਈ ਹੋਈ ਹੈ। ਸੀਲ ਸੰਤ, ਠੰਡੇ ਸੁਭਾਅ ਵਾਲੀ ਹੈ, ਕੋਈ ਡਰਦੀ ਕਰਦੀ ਨਹੀਂ ਹੈਗੀ। ਦਰਸ਼ਨ ਇੱਧਰ ਨੂੰ ਹੱਕ ਦੇ ਮਾੜਾ, ਹਵਾਨੇ ਪੱਖੋਂ ਆਪਾਂ ਬਾਈਆਂ ਨੂੰ ਚੈੱਕ ਕਰਵਾ ਦਈਏ। ਦੋਸਤੋ, ਤੋਰੇ ਤਰ ਦੀ ਹੈਗੀ ਹੈ ਬਿਲਕੁਲ ਸਾਫ਼, ਬੱਚਾ ਲਾਇਆ ਹੋਇਆ। ਆਪਾਂ ਤੁਹਾਨੂੰ ਤਾਂ ਨਹੀਂ ਤੋਰ ਕੇ ਦਿਖਾ ਰਹੇ ਵੀ ਚਵਾਈ ਕਰਕੇ ਦਿਖਾ ਦਾਂਗੇ ਲੈਬ ਤੁਹਾਨੂੰ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ ਤਾਂ ਵੀਰ ਦਰਸ਼ਨ ਨਾਲ ਦੋਸਤੋ ਜਰੂਰ ਕੰਟੈਕਟ ਕਰ ਲਿਓ। ਥਣ ਹਵਾਨੇ ਦੀ ਹੈਗੀ ਬਿਲਕੁਲ ਸਾਫ਼, ਨਿਖੜਵਾ ਥਣ ਗੈਪ ਤੇ। ਤੇ ਦਰਸ਼ਨ, ਲੈਣ ਦੇਣ ਵਾਲਾ ਰੇਟ ਕੀ ਹੋਊਗਾ ਵੀਰੇ ਇਹਦਾ?
ਮੁੱਲ ਤਾਂ ਇੱਕ ਪੈਂਤੀ ਆ ਬਾਈ, ਇੱਕ ਪੈਂਤੀ ਮਾਨ ਤਾਨ ਕਰ ਦਾਂਗੇ।
ਇੱਕ ਲੱਖ ਤੀਹ ਹਜ਼ਾਰ ਦੀ ਹੋ ਜੂਗੀ।
ਹਾਂ ਬਾਈ ਦੇ
ਦੋਸਤੋ, ਮੁੱਲ ਵੀਰ ਕਹਿੰਦਾ ਵੀ ਇੱਕ ਲੱਖ ਤੇ ਪੈਂਤੀ ਹਜ਼ਾਰ ਹੈਗਾ, ਇੱਕ ਲੱਖ ਤੇ ਤੀਹ ਹਜ਼ਾਰ ਦੀ ਆਪਾਂ ਦੇ ਦਿਆਂਗੇ। ਬੱਚਾ ਤੁਹਾਨੂੰ ਚੁੰਗਦਾ ਦਿਖਾ ਦਰਸ਼ਨ, ਚੱਕ ਕੇ ਬਾਲਟੀ ਵੀਰੇ ਧਾਰਾ ਮਾਰ ਕੇ ਦਿਖਾ ਦੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ ਤਾਂ ਵੀਰਾਂ ਨਾਲ ਦੋਸਤੋ ਜਰੂਰ ਕੰਟੈਕਟ ਕਰ ਸਕਦੇ ਹੋ। ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਅਠਾਸੀ ਜ਼ੀਰੋ ਬਾਨਵੇਂ ਸੋਲਾਂ। ਨੀਲੀ ਰਾਵੀ ਟੱਚ 'ਤੇ ਦੋਸਤੋ ਮੱਝ ਪੈਂਦੀ ਹੈਗੀ ਤੇ ਮਗਰ ਹੀ ਨੀਲੀ ਰਾਵੀ ਟੱਚ 'ਚ ਕੱਟੀ ਹੈਗੀ। ਚੋਣ ਚਵਾ ਦੀ ਹੈਗੀ ਹੈ ਵੀਰ ਕਹਿੰਦਾ ਐਨ ਇੱਕ ਨੰਬਰ। ਦੋਸਤੋ, ਚਵਾਈ ਪੱਖੋਂ ਤੁਸੀਂ ਚੈੱਕ ਕਰ ਸਕਦੇ ਹੋ ਜਾਂ ਦੇਖ ਸਕਦੇ ਹੋ, ਬਿਲਕੁਲ ਐਨ ਪੋਲੀ ਗਾਵਾਂ ਵਾਲੀ ਚਵਾਈ ਹੈ। ਤੇ ਮਗਰ ਲੈਂਦੇ ਵੀ ਮਾਰਦੇ ਵੀਰੇ।
ਤੇ ਬਾਈ ਦਾ ਬਾਈ ਰੂਹ ਆ ਗਿਆ ਜਵਾਕ ਚ ਹੋਈ ਜਾਵੇ।
ਦੋਸਤੋ, ਚਵਾਈ ਪੱਖੋਂ ਹੈਗੀ ਆ ਵੀਰ ਕਹਿੰਦਾ ਚਾਹੇ ਜਵਾਕ ਚੋਈ ਜਾਵੇ, ਪੋਲੀ ਗਾਵਾਂ ਵੱਲ ਬਿਲਕੁਲ ਐਨ ਫੋਕਾ ਚੋਣਾਗਾ। ਤੇ ਦਰਸ਼ਨ, ਇੱਕ ਲੱਖ ਤੀਹ ਹਜ਼ਾਰ ਚੋਂ ਮਾਣ ਤਾਣ ਤਾਂ ਹੋ ਜਾਊਗਾ।
ਬਾ ਮਾਨ ਤਾਨ ਹੀ ਹੋਊ ਬਾਈ, ਤੇ ਬਾਹਲਾ ਬਾਈ ਬਾਹਲਾ ਵੱਡਾ ਵੱਡਾ ਨਹੀਂ ਕਰਦੇ ਆਪਾਂ।
ਦੋਸਤੋ, ਇੱਕ ਲੱਖ ਤੀਹ ਹਜ਼ਾਰ ਚੋਂ ਘਰੇ ਆ ਬੰਦੇ ਦਾ ਮਾਣ ਤਾਣ ਹੀ ਹੋਊ।
ਦੁੱਧ ਬਾਈ ਤੁਹਾਨੂੰ ਕਿਹਾ ਚੌਦਾਂ ਕਿਲੋ ਹੀ ਦੇਣਾ ਤੇ ਜੀ ਲਾ ਲੈ ਥੋੜਾ ਜੀ ਲਾ, ਆਪਣੇ ਕੋਲੇ ਪਰਸੋਂ ਹੀ ਆਈ ਆ।
ਦੋਸਤੋ, ਵੀਰ ਕਹਿੰਦਾ ਦੁੱਧ ਚੌਦਾਂ ਕਿਲੋ ਹੀ ਦੇਣਾ, ਆਪਾਂ ਚੌਦਾਂ ਕਿਲੋ ਮਿਣ ਕੇ ਲਿਆਏ ਸੀਗੇ ਤੇ ਥੋੜਾ ਜਿਹਾ ਉੱਪਰਾ ਕਰਕੇ ਮੱਝ ਘਟ ਗਈ। ਚੋਣ ਚਵਾ ਦੀ ਹੈਗੀ ਇੱਕ ਨੰਬਰ, ਮੂਹਰੇ ਮਗਰ ਦਾ ਬੈਕ ਹਵਾਨਾ, ਚੰਗਾ ਕੱਦ ਕਾਠ, ਨੀਲੀ ਰਾਵੀ ਟੱਚ ਜਦੋਂ ਝੋਟੀ ਦੂਜਾ ਸੂਆ ਸੂਈ ਹੈ। ਤੇ ਲੈਣ ਦੇਣ ਵਾਲਾ ਰੇਟ ਇੱਕ ਲੱਖ ਤੇ ਤੀਹ ਹਜ਼ਾਰ, ਘਰੇ ਆਏ ਬੰਦਾ ਮਾਣ ਤਾਣ ਜ਼ਰੂਰ ਹੋਊਗਾ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਦੋਸਤੋ, ਸਵੇਰ ਦੀ ਚਵਾਈ ਪ੍ਰੋਪਰ ਛੇ ਕੁ ਵਜੇ ਦੇ ਲਗਭਗ ਹੀ ਵੀਰ ਕਹਿੰਦਾ ਹੋਈ ਹੋਈ ਹੈ। ਹੁਣ ਆਪਣਾ ਵੀਡੀਓ ਕਵਰ ਕਰਨ ਦਾ ਸਮਾਂ ਵੀ ਛੇ ਕੁ ਦੇ ਲਗਭਗ ਹੀ ਹੈ, ਪੰਜ ਸੱਤ ਮਿੰਟ ਵੱਧ ਵੀ ਸਕਦੇ ਨੇ, ਪੰਜ ਸੱਤ ਮਿੰਟ ਘੱਟ ਵੀ ਸਕਦੇ ਨੇ, ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ। ਦੋਸਤੋ, ਮਗਰ ਕੱਟੀ ਵੀ ਨੀਲੀ ਰਾਵੀ ਟੱਚ ਜੀ ਹੈ, ਚੰਗੀ ਗਰੋਥ ਆ ਕੱਟੀ ਦੀ। ਜੇ ਕੋਈ ਵੀਰ ਚੰਗੀ ਕੱਟੀ ਸਾਂਭ ਲੂਗਾ ਤਾਂ ਕੱਟੀ ਦੀ ਜਾਤ ਕੁਆਲਿਟੀ ਵੀ ਬਹੁਤ ਚੰਗੀ ਹੈਗੀ।
ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਦੋਸਤੋ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।